Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਅੱਜ ਹੈ ਸਾਡਾ ਤੀਜਾ ਦਿਨ ਵਕੇਸ਼ਨ ਤੇ, ਤੇ ਸਵੇਰ ਦੇ ਵੱਜ ਗਏ ਆ 8 ਤੇ ਅਸੀਂ ਹੋ ਗਏ ਆ ਤਿਆਰ ਘੁੰਮੀ ਘੁੰਮੀ ਕਰਨ ਨੂੰ। ਇੱਥੇ ਬੈਠੋ। ਅਸੀਂ ਹੋ ਗਏ ਆ ਤਿਆਰ ਘੁੰਮੀ ਘੁੰਮੀ ਕਰਨ ਨੂੰ ਨਾ ਜਾਰਡਨ। ਆਪਾਂ ਚੱਲੇ ਆ ਹੁਣ ਥੱਲੇ ਬ੍ਰੇਕਫਾਸਟ ਕਰਨ, ਤੇ ਬ੍ਰੇਕਫਾਸਟ ਕਰਨ ਤੋਂ ਬਾਅਦ ਤੇ ਜਾਰਡਨ ਨੂੰ ਅਸੀਂ ਲੈ ਕੇ ਜਾਣਾ ਆ ਸੀ ਵਰਲਡ ਤੇ। ਉੱਥੇ ਇਹਨੂੰ ਕਾਫੀ ਵਾਟਰ ਐਨੀਮਲ ਦਿਸਣੇ ਆ ਤੇ ਇਹਨੂੰ ਟੀਵੀ 'ਚ ਦਿਖਾਏ ਸੀਗੇ ਵੀ ਉੱਥੇ ਕਿੱਦਾਂ ਦਾ ਮਾਹੌਲ ਹੋਣਾ ਹੈ ਨਾ। ਉਹ ਟੀਵੀ ਤੇ ਦੇਖ ਕੇ ਤਾਂ ਬਹੁਤ ਐਕਸਾਈਟਡ ਸੀ, ਰਿਐਲਿਟੀ 'ਚ ਦੇਖ ਕੇ ਇਹਦਾ ਕੀ ਰਿਐਕਸ਼ਨ ਹੁੰਦਾ, ਉਹ ਆਪਾਂ ਉੱਥੇ ਜਾ ਕੇ ਪਤਾ ਲਗਾਉਂਦੇ ਆ। ਪਰ ਕੱਲ੍ਹ ਜ਼ੂ ਤੇ ਤਾਂ ਬਹੁਤ ਵਧੀਆ ਰਿਹਾ। ਇਹਨੇ ਕਾਫੀ ਐਨੀਮਲ ਦੇਖੇ, ਕਾਫੀ ਐਕਸਾਈਟਮੈਂਟ ਸੀ ਤੇ ਹਿੱਪੋ ਦੇਖ ਕੇ ਤਾਂ ਇਹਦੀ ਐਕਸਾਈਟਮੈਂਟ ਦਾ ਕੋਈ ਜਿੱਦਾਂ ਨਾ ਐਂਡ ਹੀ ਨਹੀਂ ਸੀ ਨਾ। ਚਲੋ ਚਲੋ, ਗ੍ਰੈਂਮਾ ਬਾਬੇ ਦਾ ਰੂਮ ਖੜਕਾ ਦੋ। ਇੱਧਰ ਆ, ਐਨਕਾਂ ਤਾਂ ਲਾ ਲਓ। ਕੱਲ੍ਹ ਇਹਨਾਂ ਦੀ ਚੱਲਦੀ ਨਹੀਂ ਸੀ ਮਸ਼ੀਨ, ਅੱਜ ਦੇਖਦੇ ਆ। Press okay. Pancake. ਚਲੋ ਜੀ Jordan, your pancakes. Ooh, apple juice ਲਿਆਂਦਾ, ਓਕੇ। ਮੈਂ ਕੱਲ੍ਹ ਤੁਸੀਂ ਔਰੇਂਜ ਜੂਸ ਪਸੰਦ ਨਹੀਂ ਕੀਤਾ ਸੀ ਬੱਚੇ। ਅੰਕਿਤ ਦੇਖੋ ਕਿੰਨੀ ਖੁਸ਼। ਚਲੋ ਜੀ, ਅਸੀਂ ਪਹੁੰਚ ਗਏ ਹਾਂ ਸੀ ਵਰਲਡ। ਤਾਂ ਲਾਈਨ ਦੇਖੋ ਕਿੰਨੀ ਵੱਡੀ ਲੱਗ ਗਈ ਆ। ਵੀ ਜਾਰਡਨ ਨੇ ਬਹੁਤ ਖੁਸ਼ ਹੋਣਾ ਨਾ ਮੰਮੀ। ਸਿਕਿਉਰਿਟੀ ਚੈੱਕ ਹੋ ਗਈ ਆ, ਕਿਉਂਕਿ ਚੀਜ਼ਾਂ ਚੈੱਕ ਕਰਦੇ ਆ ਨਾ, ਵੀ ਦੇਖਦੇ ਆ ਵੀ ਸੇਫਟੀ ਵੀ ਦੇਖਣੀ ਪੈਂਦੀ ਆ। ਇੱਧਰ ਫਿਸ਼ਸ ਆ। ਅੰਦਰ ਵੜਦੇ ਹੀ ਸੀ ਐਨੀਮਲਸ, ਛੋਟੀਆਂ ਛੋਟੀਆਂ ਫਿਸ਼ਸ। ਤੁਹਾਨੂੰ ਨਾ ਆਪਣੇ ਹੱਥ ਏਦਾਂ ਵਿੱਚ ਰੱਖਣੇ ਪੈਣੇ ਆ, ਫੇਰ ਤੁਹਾਡੇ ਕੋਲ ਨਹੀਂ ਆਉਣਾ।
Donuts there as well.
It's okay. I'm so scared. Slimy ਜਿਹੀ ਫੀਲ ਹੋਇਆ। ਮੈਨੂੰ ਸ਼ੌਂਕ ਸੀ ਹੱਥ ਪਾਉਣ ਦਾ ਪਾਣੀ 'ਚ, ਪਰ ਜਦੋਂ ਮੱਛੀ ਨੇ ਮੇਰੇ ਹੱਥ ਨੂੰ ਟੱਚ ਕੀਤਾ ਨਾ, ਵੀਅਰਡ ਜਿਹੀ ਫੀਲਿੰਗ ਆਈ, ਮੈਂ ਡਰ ਗਈ। ਤੇ ਫਿਰ ਦੇਖਦੀ ਹਾਂ। Oh no. ਅਗੇ ਕੋਈ ਨਹੀਂ, ਕੋਈ ਨਹੀਂ, ਕਰੋ ਕਰੋ ਬੱਚੇ। No, no, no. Keep your hand in the water. <laughs> ਚਲੋ, let's go. <laughs> Yeah, let's go. ਉਹ ਜੋ ਤੁਹਾਡੇ ਹੱਥ ਨੂੰ ਟੱਚ ਕਰਦੀ ਹੈ ਨਾ, ਇਹ ਤਾਂ ਵਾਈਬ੍ਰੇਸ਼ਨ ਜਿਹੀ ਵਾਲੀ ਫੀਲਿੰਗ ਆਉਂਦੀ ਹੈ। I think ਉਹ ਜਿਹੜਾ ਡੈਡ ਸਕਿਨ ਜਿਹੜੇ ਹੱਥਾਂ ਦੀ ਹੈ ਨਾ, ਉਹ ਖਾਂਦੀਆਂ। Uncle, look, look. Oh, you can touch. ਹਾਂ, ਇਹ ਹੱਥ ਲਾ ਸਕਦੇ ਉਹਨਾਂ ਨੂੰ, ਤਾਂ ਹੀ ਤਾਂ ਉਹਨੇ ਇੱਥੇ ਰੱਖਿਆ।
So let me tell me two things. Is this not Okay.
ਉਹ ਸਿੰਕ ਲਾਏ ਆ, ਹੈਂਡ ਵਾਸ਼ ਕਰਨੇ ਆ ਇਹਨਾਂ ਨੂੰ ਟੱਚ ਕਰਨ ਤੋਂ ਬਾਅਦ। ਆ ਲਾਈਟਾਂ ਰਾਤ ਨੂੰ ਜਗਦੀਆਂ ਹੋਣੀਆਂ। ਹੁਣ ਅਸੀਂ ਚੱਲੇ ਆ ਡਾਲਫਿਨਸ ਦਾ ਸ਼ੋਅ ਦੇਖਣ, ਕਿਉਂਕਿ ਇੱਥੇ ਨਾ ਸ਼ੋਅ ਟਾਈਮਸ ਆ। ਜਦੋਂ ਡਾਲਫਿਨਸ ਦਾ ਸ਼ੋਅ ਚੱਲਣਾ ਹੈ ਨਾ, ਉਹ 11 ਵਜੇ ਦਾ ਆ, ਤੇ ਜੋ ਮਿਸ ਹੋ ਗਿਆ ਫਿਰ ਨੈਕਸਟ ਸਾਨੂੰ I think 2 ਘੰਟੇ ਦੀ ਵੇਟ ਕਰਨੀ ਪੈਣੀ ਆ। ਉਹ ਉਹਦੇ ਦੂਰ ਵੱਡਾ ਸਟੇਡੀਅਮ ਲੱਗਾ ਆ ਤੇ ਕਾਫੀ ਲੋਕੀ ਬੈਠੇ ਆ ਉੱਥੇ, ਵੇਟ ਕਰਦੇ ਆ ਡਾਲਫਿਨਸ ਦੀ।
Salt water messy dryer, move a little bit higher.
Right here, guys.
Awesome, everybody give yourselves a round of applause. That's great. But good person. So don't be so surprised. In your eyes, thought you might like to know about the evidence.
Finally ਅਸੀਂ ਪਹੁੰਚ ਗਏ ਟਾਈਮ ਦੇ ਨਾਲ।
Everyone and wave back.
Clap. Ah, splash. Oh, ਇੱਧਰ ਵੀ। ਮੰਮੀ, ਉਹਦੇ ਆ ਕਰ।
Oh. Oh, splash ਲੱਗੀ ਕਰਨ। ਅੰਕਲ ਲੱਗੇ ਸਪਲੈਸ਼ ਕਰਨ ਵਾਲੇ ਆਪਣੇ ਤੇ ਉਹ। ਉਹਨੇ ਜ਼ਿਆਦਾ ਵਾਰ ਕੀਤਾ ਨਾ।
Over to us. What you're gonna do is two hands.
Oh. Yeah. Hello.
Good job, now, she Also happens to be one of our most quiet dolphins, so let's see if you can hear her.
Oh, she said hello, Jordan.
Yep, just capelin, toss it right in. There's a couple more on this side. One of the best ways to build a relationship with any animal is to give them their favorite snacks.
Yeah.
Great. I love the volunteer down here for me. No more snacks. Pretty fishy, right? It's okay, we can get rid of it. You're gonna take your hands up like a dramatic dolphin trainer. Bring them down and rub them really fast. Keep going, keep going, a little faster, a little faster. Keep going, keep going, keep going, and then wipe it right down the front. Perfect.
ਪਹਿਲਾਂ ਦੂਜੀਆਂ ਸੀਗੀਆਂ ਪਤਲੀਆਂ ਜਿਹੀਆਂ, ਹੁਣ ਮੋਟੀਆਂ ਜਿਹੀਆਂ ਆ ਗਈਆਂ ਡੋਲਫਿਨਸ। Yeah, good job, Jordan. Coffee strong ਆ ਨਾ ਦੂਜੀਆਂ ਮੱਛੀਆਂ ਨਾਲੋਂ। Wow, Jordan.
Because the world is ours.
Wow. Yeah, the splash! Wow. ਹੁਣ ਜ਼ਿਆਦਾ ਸਪਲੈਸ਼ ਕਰਨਾ। Wow, so many fishes, Jordan. Wow. ਸਾਰੇ ਰੈਡੀ ਹੋ ਗਏ ਆ, ਸਾਰੀਆਂ ਲਾਈਨ ਚ। ਅੰਕਿਤਾ, so much fun ਹੈ ਨਾ? ਵਾਹ। ਵੀ ਡੋਲਫਿਨ ਦਾ ਸ਼ੋਅ ਦੇਖ ਕੇ ਬਹੁਤ ਵਧੀਆ ਲੱਗਾ ਤੇ ਹੁਣ ਅਸੀਂ ਦਿਖਾਉਣ ਜਾ ਰਹੇ ਹਾਂ ਬੱਚਿਆਂ ਨੂੰ ਟਰਟਲ। ਹਾਂ, ਕਿੰਨਾ ਵਧੀਆ ਲੱਗਦਾ ਨਾ ਅੰਦਰ ਠੰਡਾ ਠੰਡਾ। ਉਹ ਦੇਖੋ ਕਿੰਨੇ ਜੈਂਟਲੀ ਤੁਰਿਆ ਪਿਆ ਨਾ, ਹੌਲੀ ਹੌਲੀ।
ਕਿੰਨਾ ਉੱਚਾ ਗਿਆ।
ਹਾਂ, ਉਹ ਤੇ ਉੱਧਰ ਵੀ ਤੁਰਿਆ ਫਿਰਦਾ। ਤੇ ਸਟਿੰਗਰੇ ਫਿਸ਼ ਵੀ ਸੀਗੀ। ਉਹ ਦੇ ਜੋਰਡਨ, ਆਹ ਕਿਹੜੀ ਫਿਸ਼ ਆ? ਜੋਰਡਨ ਨੂੰ ਦਿਖਾਓ, ਜੋਰਡਨ। ਵਾਓ।
ਆ ਕਹਿੰਦਾ ਜਾਰਡਨ ਹਾਈ। ਜਾਰਡਨ ਬੁਲਾਉਂਦਾ, ਜਾਰਡਨ, ਜਾਰਡਨ ਆ ਤੈਨੂੰ ਬੁਲਾਉਂਦਾ। ਕਹਿੰਦਾ ਹਾਈ ਜਾਰਡਨ। Oh, <laughs> Anku, go, go touch the turtle.
Well, they're behind the
ਤੇ ਪਰ ਜਦੋਂ ਡਾਲਫਿਨ ਦੇ ਸ਼ੋਅ ਦੇ ਲਈ ਅਸੀਂ ਲੇਟ ਹੋ ਗਏ, ਜਿਹੜੀ ਸਾਡੀ ਦੌੜ ਲੱਗੀ ਆ, ਹਾਂ, ਪਸੀਨੇ ਛੁੱਟ ਗਏ, ਕੋਟੀਆਂ ਵੀ ਲੱਥ ਗਈਆਂ ਸਾਡੀਆਂ। ਕਿਉਂਕਿ ਅਸੀਂ ਲੇਟ ਹੋਣ ਦਾ ਕਰਕੇ ਨਾ ਉਹਨੇ ਉੱਪਰਲੀ ਐਂਟਰੈਂਸ ਖੋਲ੍ਹ ਦਿੱਤੀ, ਉੱਪਰ ਤੱਕ ਜਾ, ਉੱਪਰੋਂ ਚੜ੍ਹ ਕੇ ਅਸੀਂ ਥੱਲੇ ਆਏ। ਹੁਣ ਆ 12 ਵਜੇ ਕਿਲਰ ਵੇਲ ਦਾ ਸ਼ੋਅ ਆ, ਅਸੀਂ ਉਹ ਦੇਖਣ ਚੱਲੇ ਆ। ਤੇ ਹਲੇ ਅਸੀਂ ਤੁਰੇ ਜਾਂਦੇ ਉਧਰ ਵੱਲ। ਉਹ ਰੋਲਰ ਕੋਸਟਰ ਆ, ਵਾਟਰ ਰਾਈਡ ਆ। ਇਹਦੇ ਚ ਛੋਟਾ ਜਿਹਾ ਟਾਇਰ ਆ, ਉਹਦੇ ਵਿੱਚ ਸੀਟਾਂ ਬਣੀਆਂ ਆ, ਉਹਦੇ ਵਿੱਚ ਘੁੰਮਦੇ। ਪਿੱਛੇ ਲੰਘ ਗਿਆ ਉਹ, ਮੇਰੇ ਕੋਲ ਵੀਡੀਓ ਨਹੀਂ ਬਣਾ ਹੋਈ ਉਹਦੀ। ਦੇਖਦੀ ਆ ਜੇ ਕੋਈ ਆਂਦਾ ਹੈ ਤਾਂ ਇੱਥੇ ਆ ਗਿਆ। ਫਨ। ਹਾਂਜੀ, ਤੁਸੀਂ ਸ਼ਾਰਕ ਦੇਖਣੀ ਆ ਹੁਣ? Yeah, big shark with big teeth. ਆਪਾਂ ਸਾਹਮਣੇ ਬੈਠੂਗੇ, ਹਲੇ ਸੰਗਤ ਬੈਠ ਰਹੀ ਆ। ਬਹੁਤ ਥੱਲੇ ਬੈਠਣਾ, ਉਹ ਉੱਥੇ ਨੇੜੇ ਆ ਕਿ ਉਹ ਜਿਹੜੀ ਸੀਟਾਂ ਖਾਲੀ ਆ ਉਹ ਸਾਹਮਣੇ। ਆ ਜਿਹੜਾ ਪਲੇਟਫਾਰਮ ਆ ਨਾ, ਇੱਥੇ ਵੇਲ ਨੇ ਆ ਕੇ ਬੈਠਣਾ ਆ। ਇੱਕ ਨਹੀਂ, ਦੋ ਦੋ ਤਿੰਨ ਤਿੰਨ ਨੇ ਆ ਕੇ ਬੈਠਣਾ ਇਕੱਠੀਆਂ ਨੇ। ਆਹ ਦੇ ਹੁਣ ਸੈਰ ਕਰਦੀਆਂ ਪਈਆਂ। ਵਾਓ, ਕਿੰਨੀਆਂ ਬਿਊਟੀਫੁਲ ਆ।
Good afternoon, everyone, and welcome to SeaWorld.
Than those near Costa Rica.
ਓ ਓ ਜਾਰਡਨ, ਅੰਕੂ ਆਪਣੀ turn.
An ecotype describes the differences between killer whale size, physical form, social structure, and habitat. Viewed from above, the black of the whale blends in with the dark depths of the ocean.
Uncle, look.
When viewed from below, the orcas' white bellies match the brighter surface of the water, blending with the light above, giving them the perfect camouflage.
Whales truly are a natural wonder, and Sugar here is going to be showing some of their
Oh, Uncle, look. So cute. Oh.
Their blowhole is perfectly designed for taking a quick breath.
ਆ ਤਾਂ ਬਾਹਲੀ ਭੁੱਖੀ ਆ, ਨੇੜੇ ਆ ਕੇ ਬਾਰ ਬਾਰ ਖਾਣਾ ਖਾਣਾ ਹੀ ਜਾਂਦੀ।
Killer whales are highly social animals with a well-defined social structure. An orca pod is always led by a female. Though just half the size of her male counterpart, she is in charge. It's all about attitude, not size. Because they live and work as a group, orcas need to communicate with sounds and body language. Orcas use clicks for echolocation or navigation.
ਆਓ।
Whistles to socialize in the pod.
ਪਤਾ ਨਹੀਂ ਕਿੱਧਰੋਂ ਨਿਕਲ ਆਉਣਾ ਨੇ।
The beach. Watch right here in our slide out, orca demonstrates a similar behavior for all of you.
ਆ ਗਏ, ਆ ਗਏ।
Top speed, so watch out, because here she comes.
50 ਗੁਣਾ ਵੱਡੀ ਆ ਇਸ ਫਿਸ਼ ਤੋਂ ਜਿਹੜੀ ਉਹ ਦੂਜੀ ਆ ਵੇਲ ਜਿਹੜੀ।
Whales are the ultimate
Oh! Hi! Say hi, Uncle. Oh.
In this example, we see the large
Whale ਨੇ ਨਾ ਸਾਰਿਆਂ ਤੇ ਸਪਲੈਸ਼ ਕੀਤੀ, ਸਾਰਿਆਂ ਤੇ, ਪਰ ਮੇਰੇ ਤੇ ਨਹੀਂ ਕੀਤੀ। ਮੈਂ ਸਭ ਤੋਂ ਮੂਹਰੇ ਬੈਠੀ ਸੀਗੀ ਤੇ ਸਿਰਫ ਇੱਕ ਸੀਟ ਸੀ ਮੇਰੇ ਮੂਹਰੇ, ਤਾਂ ਬਹੁਤ ਜ਼ਿਆਦਾ ਕਲੋਜ਼ ਸੀਗੀ ਮੇਰੇ ਕੋਲ ਵੇਲ, ਤੇ ਉਹਨੇ ਬਸ ਉਸੇ ਸਾਈਡ ਤੇ ਸਪਲੈਸ਼ ਨਹੀਂ ਕੀਤਾ, ਬਾਕੀ ਸਾਰਿਆਂ ਤੇ ਸਪਲੈਸ਼ ਕੀਤਾ। ਮੈਨੂੰ ਇੰਨਾ ਬੈਡ ਫੀਲ ਹੋਇਆ। ਮੈਂ ਕਿਹਾ it's okay ਨਾ, ਜੇ ਮੈਂ ਗਿੱਲੀ ਹੋ ਵੀ ਗਈ ਨਾ ਤਾਂ ਇੰਜੋਏ ਤਾਂ ਕਰੂੰਗਾ ਨਾ, ਗਿੱਲੇ ਹੋ ਕੇ ਘੁੰਮੂਗੇ, ਕਿਉਂਕਿ ਵੈਦਰ ਜਿਹੜਾ ਆ ਗਰਮ ਆ, ਜਿੱਦਾਂ ਠੰਡਾ ਨੀਗਾ ਤੇ ਹਿਊਮਿਡਿਟੀ ਜਿਹੀ ਆ, ਤੇ ਮੈਨੂੰ ਵਧੀਆ ਲੱਗਣਾ ਸੀ ਜੇ ਉਹ ਮੇਰੇ ਤੇ ਪਾਣੀ ਪਾ ਜਾਂਦੀ ਵੇਲ, ਬਟ ਚਲੋ ਕੋਈ ਨਹੀਂ। ਪਰ ਉਹਨੂੰ ਇੰਨੀ ਨੇੜੇ ਦੇਖ ਕੇ ਬਹੁਤ ਵਧੀਆ ਲੱਗਾ। ਮੇਰੀ ਕੋਸ਼ਿਸ਼ ਇਹ ਆ ਵੀ ਤੁਹਾਨੂੰ ਮੈਂ ਇੱਥੇ ਦੇ ਕੁਝ ਜਿਹੜੇ ਸਪੈਸ਼ਲ ਐਨੀਮਲ ਆ ਮੈਂ ਤੁਹਾਨੂੰ ਦਿਖਾਵਾਂ, ਤਾਂ ਬਾਕੀ ਮੈਂ ਵੀ ਇਹ ਵੀ ਚਾਹੁੰਦੀ ਆ ਵੀ ਮੈਂ ਆਪਣੀ ਫੈਮਿਲੀ ਦੇ ਨਾਲ ਵੀ ਇੰਜੋਏ ਕਰਾਂ, ਨਾ ਕਿ ਮੈਂ ਇਕੱਲੀ ਵੀਡੀਓ ਬਣਾਉਣ ਤੇ ਹੀ ਰਵਾਂ ਨਾ। ਤੇ ਪਰ ਤੁਹਾਡੇ ਲਈ ਮੇਰੀ ਪੂਰੀ ਕੋਸ਼ਿਸ਼ ਆ ਵੀ ਮੈਂ ਥੋੜ੍ਹੀ ਥੋੜ੍ਹੀ ਚੀਜ਼ ਕੈਪਚਰ ਕਰਾਂ ਤੁਹਾਡੇ ਲਈ ਤੇ ਮੈਂ ਆਪਣੇ ਲਈ ਵੀ ਇੰਜੋਏ ਕਰ ਸਕਾਂ ਆਪਣੇ ਬੱਚਿਆਂ ਦੇ ਨਾਲ।
ਹੁਣ ਅਸੀਂ ਆ ਗਏ ਆ ਸੀ ਲਾਇਨ ਦਾ ਸ਼ੋਅ ਦੇਖਣ। Here, here. ਇੱਥੇ ਵੀ ਮਾਰਦੇ ਬੜੀ। Hey, here. Jordan, look, look.
So can you feel it moving all around us? Yeah, catch the spirit, nothing can compare. Come join our great adventure.
Jordan, you like it?
This is a great adventure.
Oh, he's like, Jordan.
Right, we can't find our new intern anywhere. What are we gonna do?
Oh, wait, intern? Wait, they're talking about me. I'm the intern. Hi, I'm your intern, Neutron, reporting for my first day.
Nice to meet you.
Yeah, sure. No problem, Dr. Zumba. All right.
Go to Dada.
I need to put this someplace safe where I will.
Dada is right there. ਚਲੋ ਵੀ ਆਪਾਂ ਅੱਜ ਸੀ ਵਰਲਡ ਵੀ ਘੁੰਮ ਲਿਆ ਤੇ ਹੁਣ ਬੱਚੇ ਬਹੁਤ ਥੱਕ ਗਏ ਆ। ਜੋਰਡਨ ਤੇ ਸੌਂ ਗਿਆ ਆ, ਅੰਕਿਤਾ ਬਹੁਤ ਟਾਇਰਡ ਆ ਤੇ ਅਸੀਂ ਹੁਣ ਲੱਗੇ ਆ ਰੈਸਟ ਕਰਨ ਘਰ ਜਾ ਕੇ, ਕਿਉਂਕਿ ਘੁੰਮਣ ਦਾ ਤਾਂ ਵਧੀਆ ਲੱਗਦਾ ਪਰ ਥੱਕ ਹੋ ਜਾਂਦਾ ਬੱਚਿਆਂ ਦੇ ਨਾਲ, ਬੱਚੇ ਥੱਕ ਜਾਂਦੇ ਆ। ਤੇ ਆਪਾਂ ਹੁਣ ਕਰ ਲਈਏ ਘਰ ਦੀ ਵਾਪਸੀ।
2 hours later.
Hello friends, ਮੈਂ ਹੁਣੇ ਸੁੱਤੀ ਉੱਠੀ ਸੀਗੀ ਤੇ ਅਸੀਂ ਨਾ ਸੀ ਵਰਲਡ ਗਏ, ਬਹੁਤ ਥੱਕ ਹੋ ਗਿਆ ਤੇ ਇੰਨਾ ਜ਼ਿਆਦਾ ਘੁੰਮੇ ਵੀ ਨਹੀਂ ਅੱਜ ਤੇ ਫਿਰ ਵੀ ਥੱਕ ਹੋ ਗਿਆ। ਤੇ ਮੈਂ ਹੁਣ ਸੁੱਤੀ ਉੱਠੀ ਸੀਗੀ, ਜੋਰਡਨ ਬਾਊ ਜੀ ਆਪਣੇ ਡੈਡ ਦੇ ਨਾਲ ਚਲ ਕੇ ਆਇਆ ਆਪਣੇ ਦਾਦਾ ਦਾਦੀ ਦੇ ਕਮਰੇ 'ਚ। ਤੇ ਹੁਣ ਮੈਂ ਉੱਠੀ ਸੀ ਤਾਂ ਹੁਣ ਅਸੀਂ ਲੱਗੇ ਆ ਚਾਹ ਪੀਣ ਤੇ ਚਾਹ ਪੀ ਕੇ ਫਿਰ ਅਸੀਂ ਦੇਖਦੇ ਆ ਹੋਰ ਕਿਤੇ ਘੁੰਮ ਕੇ ਆਉਂਦੇ ਆ। ਤੇ ਅੰਕਿਤਾ ਥੋੜ੍ਹੀ ਜਿਹੀ ਟਾਇਰਡ ਲੱਗਦੀ ਆ ਤੇ ਉਹ ਕੱਲ੍ਹ ਵੀ ਥੋੜ੍ਹਾ ਇੱਦਾਂ ਕਰਦੀ ਸੀਗੀ ਕਿਉਂਕਿ ਟੂ ਮੱਚ ਹੋ ਗਿਆ ਉਹਦੇ ਲਈ ਵਿਚਾਰੀ ਲਈ, ਕਿਉਂਕਿ ਜੋਰਡਨ ਤਾਂ ਸਟਰੋਲਰ ਦੇ ਵਿੱਚ ਬੈਠ ਜਾਂਦਾ ਜਦੋਂ ਥੱਕ ਜਾਂਦਾ ਆ, ਉਹਨੂੰ ਤੁਰਨਾ ਪੈਂਦਾ ਆ। ਤੇ ਉਹ ਹੁਣ ਰਹੂਗੀ ਘਰ ਆਪਣੇ ਗ੍ਰੈਂਪਾ ਦੇ ਨਾਲ ਤੇ ਅਸੀਂ ਉਹਦੇ ਲਈ ਉਹਦਾ ਫੇਵਰਟ ਫੂਡ ਟਾਕੋ ਬੈਲ ਲੈ ਆਉਣਾ ਆ, ਤਾਂ ਅਸੀਂ ਬਾਹਰੋਂ ਕੁਝ ਖਾ ਕੇ ਆਉਂਗੇ।
ਉਹਦੇ ਫੈਰੀਜ਼ ਖੜੀਆਂ ਆ। ਕਿਸੇ ਦਾ ਆਪਣਾ ਹੈ। ਵਾਓ, ਨਾਈਸ। ਹਾਂ। ਹਾਂ, ਆਓ ਆ ਦੇ ਪੁਰਾਣੇ ਜ਼ਮਾਨੇ ਦਾ ਸ਼ਿਪ। ਉਹ ਜਿੱਦਾਂ ਲੋਕੀ ਵਿੱਚ ਚੜ੍ਹੇ ਆ, ਦੇਖਣ ਨੂੰ ਆ। Pirate ship, pirate ship, ਹਾਂ। ਹਾਂ, ਪਾਇਰੇਟ ਸ਼ਿਪ। ਹੁਣ ਅਸੀਂ ਘੁੰਮਣ ਆਏ ਆ ਸੀਪੋਰਟ ਵਿਲੇਜ ਤੇ ਇੱਥੇ ਸ਼ਾਪਿੰਗ ਦੇ ਲਈ ਦੁਕਾਨਾਂ ਆ, ਕਾਫੀ ਕੁਛ ਆ। ਦੇਖਦੇ ਹਾਂ ਇੱਥੇ ਘੁੰਮ ਫਿਰ ਕੇ ਤੇ ਜੇ ਕੁਛ ਸਾਨੂੰ ਮਿਲ ਗਿਆ ਬਾਏ ਕਰਨ ਨੂੰ ਵਧੀਆ ਵਧੀਆ ਬੱਚਿਆਂ ਦੇ ਲਈ। ਛੋਟੀ ਛੋਟੀ ਦੁਕਾਨਾਂ ਬਣੀਆਂ ਆ ਜਿੱਦਾਂ, ਸੋਹਣੀਆਂ ਲੱਗਦੀਆਂ, ਛੋਟਾ ਜਿਹਾ ਪਿੰਡ ਬਣਿਆ ਆ, ਹੈ ਨਾ। ਵਿਲੇਜ ਹੈਟ ਸ਼ਾਪ, ਇੱਥੇ ਕੱਲੀਆਂ ਟੋਪੀਆਂ ਹੀ ਆ। ਹੈਗੀ ਆ ਸ਼ਰਟਾਂ ਦੀ ਦੁਕਾਨ, ਕ੍ਰੇਜ਼ੀ ਸ਼ਰਟਸ, ਓਨਲੀ ਸ਼ਰਟਸ। ਐਨਕਾਂ ਵੀ ਪਈਆਂ ਆ। ਤੇ ਉਧਰ ਆ ਵੀ ਲੈਂਪ ਜਿਹੇ ਸੋਹਣੇ ਲੱਗਦੇ ਹਵਾ 'ਚ ਘੁੰਮਣ ਵਾਲੇ। ਇਹ ਕਿਊਟ। ਵਾਓ, ਉਹਦੇ ਤਾਂ ਦੱਸ ਅੰਕਿਤਾ ਨੂੰ ਵਧੀਆ ਲੱਗਣਾ ਸੀ ਇੱਥੇ। ਹਾਂ, ਪਾਣੀ, ਹਾਂ, ਔਰ ਸੈਂਡ ਦੇ ਵਿੱਚ ਚੇਅਰਾਂ ਰੱਖੀਆਂ ਏਦਾਂ ਬੈਠਣ ਨੂੰ। ਉਹ ਤੇ ਪਤੰਗ ਵੀ ਚੜ੍ਹਦੇ ਆ।
ਉਹੀ ਆ ਜਿਹੜਾ ਆਪਣੇ ਵੀ ਪੈਸੀਫਿਕ ਓਸ਼ਨ।
Pacific ocean ਦਾ ਪੁਰਾਣੇ ਟਾਈਮ ਦੀ ਫੀਲਿੰਗ ਜਿਹੀ ਆਉਂਦੀ ਹੈ ਨਾ। ਆ ਪੈਸੀਫਿਕ ਓਸ਼ਨ ਆ ਜਿਹੜਾ ਸੈਨ ਫਰਾਂਸਿਸਕੋ ਦੇ ਨਾਲ ਲੱਗਦਾ ਨਾ ਜਿਹੜਾ ਓਸ਼ਨ, ਉਹੀ ਸੇਮ ਓਸ਼ਨ ਆ। ਹਾਂ, ਉਹ ਸਾਹਮਣੇ ਵਾਰਸ਼ਿਪ ਖੜਾ ਹੈ, ਦਿਸਦਾ ਹੈ ਇੱਥੋਂ, ਉਹ ਦੂਰ ਆ। ਸਮੁੰਦਰ ਦੇ ਕੰਢੇ ਤੇ ਨਾ ਵਧੀਆ ਲੱਗਦਾ ਰਹਿੰਦਾ, ਠੰਡੀ ਠੰਡੀ ਹਵਾ ਆਉਂਦੀ ਹੈ। ਰੈਸਟੋਰੈਂਟ, ਜ਼ਿਆਦਾਤਰ ਰੈਸਟੋਰੈਂਟਸ ਹੀ ਆ ਇੱਥੇ।
ਉਹ ਸਾਰੇ ਹੋਟਲਸ ਆ ਜਿਹੜੇ ਵੱਡੇ ਵੱਡੇ ਆ ਪਿੱਛੇ। ਹਾਂ, ਆ ਵੀ ਮੈਕਸੀਕਨ ਰੈਸਟੋਰੈਂਟ ਆ ਤੇ ਇੱਥੇ ਮੈਕਸੀਕਨ ਰੈਸਟੋਰੈਂਟ ਤਾਂ ਕਾਫੀ ਵਧੀਆ ਮਿਲ ਗਿਆ ਦੇਖਣ ਨੂੰ। ਹੈਗੇ ਛੋਟੇ ਛੋਟੇ ਆ ਪਰ ਵਧੀਆ ਹੋਣਾ ਖਾਣਾ। ਤੇ ਆਹ ਟਰੀ ਕਿੰਨੇ ਸੋਹਣੇ, ਲਾਈਟਾਂ ਕਿੰਨੀਆਂ ਸੋਹਣੀਆਂ ਲਾਈਆਂ ਆ। ਲੋਕਾਂ ਨੇ ਆਪਣੇ ਨਾਮ ਵੀ ਲਿਖੇ ਆ। ਆਹ ਟਰੀ ਦੇ ਮੰਮੀ ਲੋਕਾਂ ਨੇ ਆਪਣੇ ਨਾਮ ਲਿਖੇ ਆ। ਉਧਰ ਨੂੰ ਚੱਲਦੇ ਆ। ਅਸੀਂ ਨਾ ਹੁਣ ਸੀਪੋਰਟ ਵਿਲੇਜ ਦੇਖਣ ਤੋਂ ਬਾਅਦ ਆ ਗਏ ਆ ਮੈਕਸੀਕਨ ਫੂਡ ਖਾਣ, ਤੇ ਸਾਨੂੰ ਆਹ ਪਲੇਸ ਵਧੀਆ ਲੱਗਾ ਹੈ। ਕਾਫੀ ਬਿਜ਼ੀ ਆ, ਵੇਟ ਟਾਈਮ ਆ, ਕਹਿੰਦੇ 10 ਕੁ ਮਿੰਟ ਰੁਕ ਜਾਓ। ਤੇ ਅੰਦਰੋਂ ਭਰਿਆ ਪਿਆ ਆ ਸਾਰਾ, ਕਾਫੀ ਲੋਕੀ ਖਾਣ ਆਏ ਆ। ਤੇ ਇਹਨਾਂ ਦੇ ਬਾਹਰ ਵੀ ਬੈਠ ਕੇ ਖਾਣ ਨੂੰ ਨਾ ਖਾਣਾ ਬਣਿਆ ਆ, ਪਰ ਬਾਹਰ ਥੋੜੀ ਠੰਡ ਆ ਤਾਂ ਇਸ ਕਰਕੇ ਜੋਰਡਨ ਕਰਕੇ ਅਸੀਂ ਅੰਦਰ ਬੈਠ ਕੇ ਖਾਵਾਂਗੇ। ਤੇ ਤੁਹਾਨੂੰ ਦੇਖ ਕੇ ਅੰਦਾਜ਼ਾ ਹੋ ਹੀ ਜਾਣਾ ਵੀ ਕਿੰਨੀ ਭੀੜ ਆ ਇੱਥੇ। ਤੇ ਆ ਫੋਟੋਜ਼ ਕਿੰਨੇ ਸੋਹਣੇ ਸੋਹਣੀਆਂ ਲੱਗੀਆਂ ਆ। ਜੰਮੀ ਆ। ਬਹੁਤ ਸਵਾਦ ਆ।